ਅੰਕਲ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ
ਤੁਹਾਡੀ ਪਿਛਲੇ ਬੀਤੇ ਦਿਨੀ 9 ਤਰੀਕ ਨੂੰ ਇੱਕ ਮੀਟਿੰਗ ਹੋਈ ਸੀ ਟੱਲੇਵਾਲ ਲਾਇਬਰੇਰੀ ਦੇ ਵਿੱਚ ਤਾਂ ਉਸ ਵਿੱਚ ਚਰਚਾ ਕੀਤਾ ਗਿਆ ਜੀ।
ਜੀ। ਪੰਜਾਬ ਨੰਬਰਦਾਰ ਯੂਨੀਅਨ 643, ਇਹ ਜ਼ਿਲ੍ਹਾ ਪ੍ਰਧਾਨ ਹਰਦਰਸ਼ਨ ਸਿੰਘ ਬਰਨਾਲਾ। ਅਸੀਂ ਇੱਥੇ 9 ਤਰੀਕ ਨੂੰ ਟੱਲੇਵਾਲ ਵਿੱਚ ਲਾਇਬ੍ਰੇਰੀ ਦੇ ਵਿੱਚ ਇਕੱਠ ਕਰਕੇ ਬੰਦਿਆਂ ਦੀ ਰਾਏ ਲਈ ਸੀ ਵੀ ਅਸੀਂ ਇਹਦੇ ਜਿਹੜੀ ਸਹਿਣਾ ਭਦੌੜ ਉਹ ਤਹਿਸੀਲ, ਇਹਦੇ ਵਿੱਚ ਵੀ ਚੋਣ ਕਰਨੀ ਹੈ।
ਨੰਬਰਦਾਰਾਂ ਦੀ।
ਨੰਬਰਦਾਰਾਂ ਦੀ ਚੋਣ ਕਰਕੇ ਇਹਦੇ ਵਿੱਚ ਅਹੁਦੇ ਦੇਣੇ ਆ। ਉਹ ਅਸੀਂ 20 ਤਰੀਕ ਰੱਖੀ ਸੀ।
20 ਦਸੰਬਰ।
ਹਾਂ, 20 ਦਸੰਬਰ। 20 ਦਸੰਬਰ ਨੂੰ ਅਸੀਂ ਹੁਣ ਇੱਥੇ ਉਹ ਚੋਣ ਕਰਕੇ ਉਹਨਾਂ ਨੂੰ ਅਹੁਦੇ ਦੇਣੇ ਆ, ਪ੍ਰਧਾਨ, ਬਾਕੀ ਮੀਤ ਪ੍ਰਧਾਨ, ਖਜ਼ਾਨਚੀ, ਬਾਕੀ ਹੋਰ ਸਾਰੇ ਅਹੁਦੇ ਦੇ ਕੇ ਉੱਤੇ ਇਹਨਾਂ ਨੂੰ ਸਨਮਾਨਿਤ ਕਰਨਾ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਜੀ ਇਹ ਕਹਿਣਾ ਚਾਹੁੰਦਾ ਜੀ ਵੀ ਸਾਰੇ ਨੰਬਰਦਾਰ ਭਰਾਵਾਂ ਨੂੰ ਵੀ ਜਿਹੜੇ ਜ਼ਿਲ੍ਹਾ ਬਰਨਾਲੇ ਦੇ ਵਿੱਚ ਆਉਂਦੇ ਨੇ, ਵੀ ਸਾਰੇ ਟਾਈਮ ਨਾਲ 10 ਵਜੇ ਦੇ ਟਾਈਮ ਰੱਖਿਆ, 10 ਵਜੇ ਦੇ ਨਾਲ ਲਾਇਬ੍ਰੇਰੀ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ, ਵੀ ਉੱਥੇ ਆਪਾਂ ਵੱਧ ਤੋਂ ਵੱਧ ਇਕੱਠ ਕਰਕੇ ਆਪਾਂ ਆਪਦਾ ਪ੍ਰੋਗਰਾਮ ਕਰ ਸਕੀਏ।
ਸਹੀ ਬੰਦੇ ਚੋਣ ਕਰ ਸਕੀਏ।
ਸਹੀ ਬੰਦੇ ਦੀ ਚੋਣ। ਪ੍ਰਧਾਨ ਤੇ ਕਾਰਜਕਾਰੀ ਪ੍ਰਧਾਨ ਸਰਜੀਤ ਸਿੰਘ ਨੇਹੜਾ ਵੀ ਆਉਣਗੇ, ਵੀ ਦਰਸ਼ਨ ਸਿੰਘ ਲੌਲੀ ਚੀਫ ਐਟਰਨਰ ਵੀ ਆਉਣਗੇ, ਵੀ ਉਹਨਾਂ ਦੀ ਰਹਿਨੁਮਾਈ ਹੇਠ ਇਹ ਮੀਟਿੰਗ ਕਰਕੇ ਉਹਨਾਂ ਦਾ ਇਹ ਸਾਰਾ ਸਿਸਟਮ ਬਣਾਇਆ।
ਤੁਸੀਂ ਮੰਨ ਲਓ ਜਿਹੜੀ 20 ਤਰੀਕ ਨੂੰ ਤੁਸੀਂ ਮੀਟਿੰਗ ਰੱਖ ਰਹੇ ਹੋ ਦੁਬਾਰੇ, ਮਤਲਬ ਅਹੁਦੇ ਵੰਡੋਗੇ ਹਨਾ, ਇਸ ਮੀਟਿੰਗ ਨੂੰ ਰੱਖਣ ਦਾ ਕੋਈ ਖਾਸ ਵਜ੍ਹਾ ਜੀ?
ਖਾਸ ਵਜ੍ਹਾ ਤਾਂ ਇਹ ਹੈ ਜੀ, ਜਿਹੜੀ ਭਦੌੜ ਤਹਿਸੀਲ ਹੈ ਇਹ ਬੰਦ ਪਈ ਸੀ ਬਹੁਤ ਲੰਮੇ ਸਮੇਂ ਤੋਂ। ਇੱਥੇ ਕੋਈ ਬੰਦਾ ਉਹਦਾ ਅਹੁਦੇਦਾਰ ਹੈ ਨਹੀਂ ਸੀਗਾ। ਵੀ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਵੀ ਇੱਥੇ ਅਹੁਦੇ ਦੇ ਕੇ ਵੀ ਇਹਨੂੰ ਚੱਲਦੀ ਕਰਨਾ ਹੈ, ਵੀ ਚੱਲਦੀ ਕਰਕੇ ਵੀ ਲੋਕਾਂ ਦੇ ਕੰਮ ਸਹੀ ਢੰਗ ਨਾਲ ਹੋਣ, ਵੀ ਨੰਬਰਦਾਰ ਉੱਥੇ ਤਹਿਸੀਲ 'ਚ ਜਾਣ, ਆਪਦਾ ਕੰਮ ਕਰਾਉਣ ਲੋਕ ਸਹੀ।
ਅੱਛਾ, ਜਿਵੇਂ ਤੁਹਾਡੇ ਕਹਿਣ ਦਾ ਮਤਲਬ ਆ ਕਿ ਜਿਹੜੀ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਲੋਕਾਂ ਜਿਹੜੇ ਕੰਮ ਅਧੂਰੇ ਰਹਿ ਜਾਂਦੇ ਸੀਗੇ ਨੰਬਰਦਾਰਾਂ ਕਰਕੇ।
ਹਾਂ ਜੀ, ਉਹ ਕੰਮ ਅਧੂਰੇ ਰਹਿੰਦੇ ਸੀ, ਨੰਬਰਦਾਰ ਮਿਲਦਾ ਨਹੀਂ ਸੀਗਾ, ਕੋਈ ਕਿਤੇ ਵਗ ਜਾਂਦਾ, ਕੋਈ ਕਿਤੇ ਹੁੰਦਾ ਸੀਗਾ। ਹੁਣ ਵੀ ਜੇ ਇਹ ਚੋਣ ਹੋਊ, ਨੰਬਰਦਾਰਾਂ ਨੂੰ ਫੋਨ ਕਰਕੇ ਨੰਬਰਦਾਰਾਂ ਦੇ ਟਾਈਮ 'ਤੇ ਜਾ ਕੇ ਆਪਦਾ ਕੰਮ ਕਰਾ ਸਕਦੇ ਨੇ, ਲੋਕਾਂ ਨੂੰ ਦਿੱਕਤ ਨਹੀਂ ਹੋਊਗੀ।
ਠੀਕ ਹੈ ਜੀ। ਇਹ ਮਤਲਬ ਭਦੌੜ ਹਲਕੇ ਦੀ ਸਾਰੇ ਨੰਬਰਦਾਰ ਹੋਣਗੇ ਜੀ?
ਭਦੌੜ ਹਲਕੇ ਦੀ ਚੋਣ ਕਰਾਂਗੇ, ਵੀ ਨੰਬਰਦਾਰ ਦੂਜੀਆਂ ਤਹਿਸੀਲਾਂ ਦੇ ਵੀ ਆਉਣਗੇ, ਬਾਕੀ ਹਲਕੇ ਭਦੌੜ ਦੀ ਹੈ ਇਹ ਚੋਣ ਤਾਂ ਜੀ।
ਠੀਕ ਹੈ ਜੀ। ਅੱਛਾ, ਇਹ 'ਚ ਆ ਕੋਈ ਵੀ ਸਕਦੇ ਆ ਜੀ?
ਕੋਈ ਵੀ ਆ ਸਕਦਾ ਜੀ, ਕੋਈ ਉਹ
ਜਿਵੇਂ ਹਲਕਾ ਮਹਿਲ ਕਲਾਂ ਹੋ ਗਿਆ, ਬਰਨਾਲਾ ਹੋ ਗਿਆ, ਧਨੌਲਾ ਹੋ ਗਿਆ ਜੀ।
ਕੋਈ ਵੀ ਆ ਸਕਦਾ, ਜ਼ਿਲ੍ਹਾ ਬਰਨਾਲਾ ਆ ਗਿਆ ਨਾ, ਬਰਨਾਲਾ ਜ਼ਿਲ੍ਹੇ ਦੇ ਵਿੱਚ ਕੋਈ ਵੀ ਆ ਸਕਦਾ ਨਾ।
ਠੀਕ ਆ, ਕੋਈ ਵੀ ਸਕਦਾ, ਜਿਹੜੀ ਚੋਣ ਆ ਉਹ ਭਦੌੜ ਹਲਕੇ ਦੀ ਹੈ।
ਉਹ ਭਦੌੜ ਹਲਕੇ ਦੀ।
ਠੀਕ ਹੈ ਜੀ।